ਕੋਈ ਰਾਜਾ ਕਿੱਥੇ ਗੁਰੂ ਆਪਿਓ ਗਾਰੇ ਕੋਈ ਘੜਦਾ ਹਰਾਬੇ ਜੀ ਨੇ ਕੈਟੀ ਵੇ ਇਹਦੇ ਤੋਂ ਕਿਹੋ ਜਿਹਾ ਆਪਿਓ ਤਾਂ ਕਿ ਤੇ ਉਹ ਇੱਕ ਸਾਨੂੰ ਨੇ 3 ਡੈਡ ਬੋਡੀਜ਼ ਰਿਸੀਵ ਹੋਈਆਂ ਸੀਗੇ ਤੇ ਪੁਲਿਸ ਪੁਲਿਸ ਦੇ ਅੰਡਰ ਸੁਪਰਵੀਜ਼ਨ ਸੀਗੇ ਉਹ ਡੈਡ ਡੈਡ ਲੈ ਕੇ ਆਏ ਸੀਗੇ ਇਹ ਤਿੰਨ ਬੋਡੀਜ਼ ਜਿਹੜੀਆਂ ਟੋਟਲ ਤਰੀਬ ਤਿੰਨ ਬੋਡੀਜ਼ ਨੇ ਦੋ ਬੱਚੇ ਨੇ ਤੇ ਇੱਕ ਮਦਰ ਦੀ ਸੀਗੀ ਇੱਕ ਲੜਕੀ ਸੀਗੀ ਜਿਹਦੀ ਏਜ 16 ਨੀ ਸੀਗੀ ਤੇ ਇੱਕ ਬੱਚਾ ਸੀਗਾ ਜਿਹਦਾ ਲੜਕੇ ਦੀ ਏਜ ਸੀਗੀ 6 ਮੰਥਸ ਓਨਲੀ ਤੇ ਜਿਹੜੀ ਮਦਰ ਦੀ ਏਜ ਸੀਗੀ ਉਹ 40 ਏ ਸੀਗੀ ਇਹ ਜੋਰੀਆ ਕਲਰ ਦੇ ਰੈਜ਼ੀਡੈਂਟ ਹੈਗੇ ਸੀਗੇ ਇਹ ਜੋਰੀਆ ਕਲਰ ਦੇ ਰੈਜ਼ੀਡੈਂਟ ਨੇ ਕਿੰਨੇ ਜਣੇ ਨੇ ਦਵਾਈ ਖਾਦੀ ਆ ਗਈ ਜਣੇ ਕੌਣ ਕੌਣ ਨੇ ਸੋਨਲ ਮਾਤਰੋ ਬੱਚੇ ਕਿ ਡਿਗਰੀ ਬੱਚੇ ਛੋਟੇ ਹੀ ਬੱਚੇ ਦੀ ਬੱਚੀ ਦਾ ਖਿਆਲ ਤਾਂ ਮੰਗਾ ਹਾਂ ਜੀ ਕੁੜੀ ਕੋਲ 14-15 ਸਾਲ ਪਤਨ ਦਵਾਈ ਕਿਹੜੀ ਮਾਪੀ ਨੇ ਖਾਦੀ ਆ ਕੇ ਜੀ ਦਵਾਈ ਆ ਕੇ ਚਾਂਦੀ ਫੋਨ ਲਈ ਉਹਦੇ ਮੋਟਾ ਤੇ ਜਿਹੜੀ ਤੀਜੀ ਕੁੜੀ ਸੀ ਉਹ ਕਿੱਥੇ ਸੀ ਉਹ ਜਿੰਦੂ ਫਿਰਿੰਦਰ ਜੀ ਜੀ ਉਹ ਜਲਾਇਆ ਉਹ ਪਾਇਆ ਤੇ ਡਾਕਟਰ ਸੱਟ ਦੇ ਅੱਛਾ ਅੱਛਾ ਉਹ ਰਾਈ ਉਹ ਕਰਨੇ ਕੋਈ ਲਗਾ ਕੀ ਕਰਨੋ ਹੈ ਕਾਉਂਡਿਕ ਵੀਕਾ ਬੈਂਡੇਜ ਨਹੀਂ ਵੀ ਕੰਮ ਦੀ। ਖਾਂਜਾ ਲੋਹ ਦੀ। ਉਹ ਕਿਸਾ ਜਮਾਅ ਕਰ ਗਿਆ। ਵੇਹ ਕਰ ਕਰ ਕੇ ਜਾਤਾ। ਬੜੀ ਜੀਆ। ਉਹ ਤਾਂ ਨਗਾਟੀ ਹੋ ਗਿਆ। ਨਹੀਂ ਨਹੀਂ ਦਵਾਈ ਕਿੰਨਾ ਕਿੰਨਾ ਤੁਹਾਡੇ ਪਰਵਾ ਦੇ ਜਿਹੜੀ ਇੱਥੇ ਖਾਦੀ ਨਹੀਂ। ਉਹ ਬੁੜਾਈ ਇੱਕ ਕੁੜੀ ਨਾਲ ਮਾਂ ਨਾਲ ਇਹਨਾਂ ਨੇ ਖਾਉਂਦੀ। ਬੱਚਾ ਦੀ ਉਮਰ ਕਿੰਨੀ ਹੈ? 6 ਸਾਲ ਦਾ ਮੁੰਡਾ। 6% ਦਾ ਮੁੰਡਾ ਤੇ 15 ਦਾ 15 ਸਾਲ ਦੀ ਕੁੜੀ ਉਹ ਤੀਜੀ ਪੇਟ ਵੀ ਕਿੰਦੇ ਹੈਗੀ ਸੀ ਜੀ ਜੀ ਉਹ ਵੇਖ ਗਈ ਕੁੜੀ ਇੱਕ ਬਾਅਦ ਤੇ ਗੱਲ ਵਾ ਉਹ ਦਲੰਦਰ ਬਾਹਰ ਫੜਾਈ ਕਰ ਦਿਆ ਜੀ ਰਾਤੀ ਵਕਿਆ ਕਿੰਨੇ ਕ ਵਜੇ ਦਾ ਜੀ ਇਹ ਇਹ 10:00 ਹੋ ਗਿਆ ਹਸਪੀਟਲ ਵੀ ਲੱਗ ਗਏ ਸੀ ਜੀ ਬਹੁਤ ਮਗਰੋਂ ਖੜੇ ਪੂਰੇ ਅੱਛਾ ਇਹ ਤੋਂ ਪੂਰੇ ਇੱਥੇ ਹੋ ਗਏ ਕੋਈ ਇੱਥੇ ਹੋ ਗਿਆ ਕੋਈ ਇੱਥੇ ਆ ਗਿਆ ਵਾਕੇ ਐ ਸੀ ਜੀ ਨਮਨਜੀਤ ਕੌਰ ਸੀ ਜੀ ਘਰ ਦਾ ਕੀ ਸਕਿੰਦਰ ਕੌਰ ਦੀ ਪਤਨੀ ਮਦਰ ਕੋਈ ਸਮੇਂ ਤੋਂ ਦਿਮਾਗੀ ਪਰੇਸ਼ਾਨ ਰਹਿੰਦੀ ਸੀਗੀ ਦਿਮਾਗੀ ਪਰੇਸ਼ਾਨ ਰਹਿਣ ਕਰਕੇ ਇਹਨੇ ਰਾਤ ਆਪਣਾ ਕੋ ਦੁੱਧ ਬਾਲਿਆ ਦੁੱਧ ਬਾਲ ਕੇ ਤੇ ਰੱਖਤਾ ਠੰਡਾ ਹੋਊਗਾ ਜਿਨਾ ਵੀ ਲੱਗੇ ਕੋਈ ਇਹਨਾਂ ਦਾ ਖਾਸ ਕੁਲ ਵਾਲਾ ਸਕੋਰ ਸੀਗਾ ਇਹਨੇ ਸੋਚੀ ਦੇ ਭਲਿੱਖ ਜਾ ਕੇ ਉੱਥੋਂ ਕੋਈ ਪਤੰਗ ਜ਼ਹਿਰੀਲੀ ਚੀਜ਼ ਦੁੱਧ ਵਿੱਚ ਪਾ ਲਈ ਜਦੋਂ ਦੁੱਧ ਠੰਡਾ ਹੋਇਆ ਇਹਨੇ ਰਾਤ ਉਹ ਤੇ ਪੀੜਾ ਅਰਚਨ ਮਨੀਰ ਕੌਰ ਨੇ ਮਨੀਰ ਕੌਰ ਤੋਂ ਬਾਤ ਉਹਨਾਂ ਬੱਚਾ ਡੋ ਇੱਕ ਬੇਟਾ ਸੀ ਇੱਕ ਬੇਟੀ ਸੀ ਬੇਟੀ ਜਿਹੜੀ ਨਮਨਦੀਪ ਕੌਰ 16 ਸਾਲ ਦੀ ਆ ਬੇਟਾ ਨਮਰਾਜਦੀਪ ਸਿੰਘ 36 ਸਾਲ ਦਾ ਇਹਨਾਂ ਉਹਨਾਂ ਦੇ ਮਗਰ ਲਾ ਕੇ ਪੀ ਦੁੱਧ ਸਾਡੀ ਮਾਮਾ ਨੇ ਪੀਲਾ ਤੇ ਇਹ ਵੀ ਦੁੱਧ ਪੀ ਲੈਣਾ ਇਹਨਾਂ ਨੇ ਦੁੱਧ ਪੀਆ ਦੁੱਧ ਚ ਕੁਝ ਰੇਲੀ ਚੀਜ਼ੀ ਉਹਦੇ ਕਾਰਨ ਬੇਹੋਸ਼ ਹੋ ਗਏ ਬੇਹੋਸ਼ ਹੋ ਕੇ ਨਾ ਸਰੇ ਜਦੋਂ ਗੁਰਦੁਆਰੇ ਜਾਣ ਲੱਗਿਆ ਤੇ ਉਹ ਇਹਨੇ ਜਾਣੇ ਜਿਹੜੇ ਸੱਟ ਤੇ ਪਏ ਸੀ ਇਹਨਾਂ ਨੂੰ ਮੁਰਕੇ ਹਸਪਤਾਲ ਜਾਣ ਦੀ ਕੋਸ਼ਿਸ਼ ਕੀਤੀ ਜਦੋਂ ਕੋਸ਼ਿਸ਼ ਕੀਤੀ ਤਾਂ ਰਸਤੇ ਵਿੱਚ ਦਮ ਤੋੜ ਗਏ ਉਹ ਤੋਂ ਬਾਅਦ ਸਰਦਾਰ ਮ੍ਰਿਤਕ ਦਾ ਪਿਤਾਜੀਤ ਸਿੰਘ ਆ ਜਿਹਦੇ ਬਿਆਨ ਆਪਾਂ ਲੈ ਕੇ ਅਗਲੀ ਕਾਰਵਾਈ ਕਰ ਰਹੇ ਆ। ਦਰਹਾਨੇ ਤੋਂ ਪਿੱਛੇ ਉਹਦੀ ਕਾਰਵਾਈ ਇਹ ਪ੍ਰੋਫੈਸਰ ਪਾਉਣ ਵਿੱਚ ਨਹੀਂ ਆਉਣੀ। ਸਰ ਕਿਹੜੀ ਜਿਹੜੀ ਚੀਜ਼ ਪਤਾ ਲੱਗਦਾ ਕੀ ਪਤਾ ਨਹੀਂ ਲੱਗਾ ਵੀ ਖਾਦ ਸੀ ਕਿ ਜਾਂ ਕੋਈ ਵੈਰਟੀ ਸੀ ਕਿ ਕੀ ਸੀਗਾ ਉਹ ਪੋਸਟਮਾਰਟਮ ਕਰਵਾਵਾਂਗੇ ਕਰਵਾਉਣ ਤੋਂ ਪਤਾ ਲੱਗੇਗਾ ਐਫਐਸਐਂਡਰ ਕੋਲ ਰਹੇਗੀ। ਕਿ ਕੋਈ ਕਦਮਾਂ ਕੀ 174 ਦੀ ਕਾਰਵਾਈ ਖੇਲ ਹਲ ਕਰ ਰਹੇ ਨੇ। ਕੋਈ ਨਹੀਂ ਕੋਈ ਸਰਦਾਰ ਤਾਂ ਵੇ ਕਰੇ ਲੋ ਕੋਈ ਨਹੀਂ ਸੀ ਕੋਈ ਦਿਮਾਗੀ ਪਰੇਸ਼ਾਨੀ ਇਹਦਾ ਕੋ ਪਹਿਲੇ ਦੱਸ ਦੇ ਬੱਚਾ ਰਕਸਪਾਇਰ ਹੋ ਗਿਆ ਸੀ ਉਹਦੇ ਕਰਕੇ ਪਰੇਸ਼ਾਨੀ ਸੀ ਇਹਨਾਂ